ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਆਰਪੀਐਫ ਯਾਨੀ ਕਿ ਰੇਲਵੇ ਸੁਰੱਖਿਆ ਬਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਲੁਧਿਆਣਾ ਵਿੱਚ ਸਤਲੁਜ ਐਕਸਪ੍ਰੈਸ ਤੇ ਪਥਰਾ ਕੀਤਾ ਗਿਆ ਹੈ 4 ਸਾਲ ਦੇ ਬੱਚੇ ਦੀ ਸਿਰ ਦੀ ਹੱਡੀ ਟੁੱਟੀ ਹੈ ਜਿਹहां ਬੱਚਾ ਆਪਣੇ ਨਾਨਕੇ ਜਾ ਰਿਹਾ ਸੀ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਦੇ ਇਸ ਵੀਡੀਓ ਦੇ ਵਿੱਚ ਰੇਲਵੇ ਟਰੈਕ ਤੇ ਟ੍ਰੇਨਾਂ ਵਿੱਚ ਗਸ਼ਣਾ ਹੋਣ ਦੇ ਕਾਰਨ ਸਰੀਆਮ ਬਦਮਾਸ਼ ਟ੍ਰੇਨਾਂ ਤੇ ਪਥਰਾ ਕਰਦੇ ਨਜ਼ਰ ਆ ਰਹੇ ਨੇ ਬੀਤੀ ਰਾਤ ਹਨੂਮਾਨਗੜ ਤੋਂ ਚੱਲਣ ਵਾਲੀ ਸਤਲੁਜ ਐਕਸਪ੍ਰੈਸ ਜੇਸੀਟੀ ਗੱਡੀ ਨੰਬਰ 14630 ਸੀ ਤੇ ਲੁਧਿਆਣਾ ਸੈਕਸ਼ਨ ਨਜ਼ਦੀਕ ਬੱਧੂਆਲ ਵਿੱਚ ਸ਼ਰਾਰਤੀ ਲੋਕਾਂ ਨੇ ਪੱਥਰਬਾਜ਼ੀ ਕੀਤੀ ਹੈ ਟ੍ਰੇਨ ਵਿੱਚ ਬੈਠੇ ਯਾਤਰੀਆਂ ਤੇ ਪੱਥਰ ਲੱਗੇ ਨੇ ਹਮਲੇ ਵਿੱਚ 4 ਸਾਲ ਦਾ ਪ੍ਰਿੰਸ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ ਉਸ ਦੀ ਸਿਰ ਦੀ ਹੱਡੀ ਟੁੱਟ ਗਈ ਹੈ ਉਦਰੇ ਕਰੀਬ 2 ਤੋਂ 3 ਹੋਰ ਯਾਤਰੀਆਂ ਨੂੰ ਸੱਟਾਂ ਵੀ ਆਈਆਂ ਨੇ ਪੱਥਰ ਲੱਗਦੇ ਕਾਰਨ ਟ੍ਰੇਨ ਦੇ ਕੋਚ ਵਿੱਚ ਵੀ ਹਰ ਕੰਮ ਬਚ ਗਿਆ ਲੋਕਾਂ ਨੇ ਜੰਜੀਰ ਖਿੱਚੀ ਅਤੇ ਟ੍ਰੇਨ ਨੂੰ ਰੋਕਿਆ ਜਾਂਦਾ ਹੈ ਟ੍ਰੇਨ ਵਿੱਚ ਬੱਚੇ ਦਾ ਹਾਲ ਜਾਣਨ ਲਈ ਟੀਟੀ ਸਟਾਫ ਪਹੁੰਚਦਾ ਪਰ ਗੱਡੀ ਵਿੱਚ ਉਸ ਨੂੰ ਪ੍ਰਾਇਮਿਕ ਉਪਚਾਰ ਦੀ ਮੁੱਢਲੀ ਸਹਾਇਤਾ ਨਹੀਂ ਪ੍ਰਦਾਨ ਕੀਤੀ ਜਾਂਦੀ ਸੂਤਰਾਂ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਇਸ ਪੱਥਰਬਾਜ਼ੀ ਦੌਰਾਨ ਪਾਲਟ ਦੇ ਵੀ ਪੱਥਰ ਲੱਗਿਆ ਹੈ ਖੂਨ ਦੇ ਨਾਲ ਲਤਪਤ ਪ੍ਰਿੰਸ ਨੂੰ ਰੇਲਵੇ ਸਟੇਸ਼ਨ ਲੁਧਿਆਣਾ ਪਹੁੰਚਾ ਕੇ ਮੁਢਲੀ ਸਹਾਇਤਾ ਪ੍ਰਦਾਨ ਕਰਵਾਈ ਗਈ ਹੈ ਸ਼ਰਾਤੀ ਅੰਸਰਾ ਵੱਲੋਂ ਟ੍ਰੇਨ ਤੇ ਪੱਥਰਬਾਜ਼ੀ ਕੀਤੀ ਗਈ ਜਿਸ ਤੋਂ ਬਾਅਦ ਹੜਕਮ ਮਾਚ ਜਾਂਦਾ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਬਦਵਾਲ ਇਲਾਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਧਰੀ ਦੱਸਿਆ ਜਾ ਰਿਹਾ ਜਿਸ ਬੱਚੇ ਦੀ ਸਿਰ ਦੀ ਹੱਡੀ ਟੁੱਟੀ ਹੈ ਉਹ ਆਪਣੇ ਨਾਨਕੇ ਜਾ ਰਿਹਾ ਸੀ ਜਿਸ ਨੂੰ ਸਿਵਲ ਹਸਪਤਾਲ ਲੁਧਿਆਣਾ ਦਾਖਲ ਕਰਵਾ ਦਿੱਤਾ ਗਿਆ ਅੱਛਾ ਜੀ ਇੱਕ ਕਹਾਂ ਤੋਂ ਆ ਰਹੇ ਹੋ ਆਪ राजस्थान गंगानगर अच्छा तो अब कहाँ पे हो ये लुधियाना सिविल हॉस्पिटल तो, तो क्या हुआ बच्चे को ले ले चले थे हम लोग वहाँ से एक बजे चले थे ट्रेन से ठीक है क्या हुआ ऐसी यहाँ बच्चे को हमारे थे ये भद्दोवाल स्टेशन निकलने के बाद पता नहीं कोई बट्टा फूटा मारा क्या मारा बच्चे के सिर में लग गया क्या नाम है बच्चे का प्रिंस में पढ़ता है अभी स्कूल नहीं लगाई लगाने वाले थे फिर कितने साल का है ये चार साल का पाँचवा चल रहा है अच्छा तो पत्थर लगा उसके पता नहीं चला क्या लगा अच्छा, पत्थर पत्थर अच्छा, पत्थर था पत्थल था कह अच्छा। रहे एक दो बंदे और को भी और को भी लगे ना तो जब ये पत्थर लगा उस समय आपकी गाड़ी में कोई आरपीएफ का कर्मचारी कोई था उस समय के पुलिस कर्म वाले घूम रहे थे बंदे और ने चैन खींचा था और तब एक बंदे आए थे व्हाइट कपड़े पहन रखे थे रहे की आई उन्होंने कहा कि स्टेशन पे हम दिखा देंगे फिर वैसे कोई पुलिस वाला आया था उस समय मदद कोई बोरे बच्चे की चोट आई है और भी लोगों की चोटें आई है कह रहे थे एक दो बंदा हमारे भी लगी है हमारे भी लगी है उनको ज्यादा तो नहीं लगे हल्के फल्के लगे प... सिर फट गया ये बताइए कि मौके पर कोई पुलिस कर्मचारी आपकी मदद के लिए आया था नहीं पुलिस तो नहीं आए थे बस वही टी टीटी आए थे और ब... यहाँ पे स्टेशन पे आए थे एक दो पुलिस भी थे डॉक्टर थे, थे। तो स्टेशन पे आवाज आई थी कोई चीज गाड़ी के ऊपर बजने की आवाज तो बहुत तेज जाए हम तो इधर उधर देख रहे थे क्या है क्या मेरा बच्चा नीचे गिर गया आपका ध्यान बच्चे की तरफ हो गया होगा। हाँ फिर मैं देखी तो उसका सिर फटा हुआ फिर मैं उसको तकली लुधियाना में कहाँ जा रहे थे आप फिरोजपुर चौक है ना वहाँ पे हमारा घर है अवतार नगर अच्छा आपके मायके हैं हाँ जी मायके आया ये कितने बच्चे हैं आपके मेरा एक लड़का और अभी अभी एक लड़की हुई है बड़े ऑपरेशन से अच्छा तो अभी स्थिति कैसी बच्चे की पता नहीं मेरे को तो देखने बच्चे को चोट ज्यादा लगा है मेरे को बता नहीं रहा कोई अच्छा और आपके जो ससुराल है वो कहा गंगानगर हाँ जी गंगानगर ठीक है मेरा दास है अच्छा विनोद जी हुआ क्या आज ਅਚਲੀਆਂ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ ਜਾਨਾ ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਅੱਛਾ ਕਿਹ ਹੋਇਆ ਜੀ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿੱਕ ਕਰਨ ਸਟੇਸ਼ਨ ਗਿਆ ਸੀਗਾ ਜਦੋਂ ਮੈਂ ਉੱਥੇ ਗਿਆ ਪਹੁੰਚਿਆ ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੀ ਸੀਗੇ ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰ ਵਾਰੀ ਵੀ ਬਹੁਤ ਜ਼ਿਆਦਾ ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦ ਆਪਣੇ ਛੋਟੇ ਜਵਾਗ ਨੂੰ ਦੇਖਿਆ ਤਾਂ ਛੋਟੇ ਜਵਾਗ ਦਾ ਵੀ ਸਿਰ ਬਹੁਤ ਜ਼ਿਆਦਾ ਟੁੱਟਿਆ ਸੀਗਾ ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ ਪੀਜੀਆ ਰੈਫਰ ਕਰ ਰਿਆ ਹਾਲੇ ਵੀ ਹਾਲੇ ਤੋੜੀ ਠੀਕ ਨਹੀਂ ਗਈ ਹਾਲਤ ਠੀਕ ਨਹੀਂ ਹੈ ਜੀ ਉਹ ਸੀਰੀਅਸ ਹੈ ਜੀ ਅਨੇ ਜੀ ਮੰਮੀ ਨੂੰ ਤਾਂ ਨਹੀਂ ਦੱਸਿਆ ਮੈਂ ਜੀ ਮਮਾ ਮਮਾਨ ਪੂਰੀ ਗੱਲ ਨਹੀਂ ਦੱਸੀ ਜੀ ਐਕਚੁਅਲੀ ਉਹਦਾ ਮਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ ਉਹਦਾ ਟੈਟ ਦੇ ਟਾਂਕੇ ਲੱਗੇ ਆ ਜੀ ਉਹਦੇ ਬੱਚੇ ਦੀ ਹਾਲਤ ਕਾਫੀ 나ਜੀ ਬਹੁਤ ਜਗਾ 나ਜੀ ਗਈ ਇਹ ਵੱਟੇ ਵਗੈਰਾ ਮਾਰੇਗੇ ਵੱਟੇ ਮਗਾਰੇ ਬਹੁਤ ਬੱਚੇ ਦਾ ਬਹੁਤ ਪੱਥਰ ਵਾਰੀ ਹੋਈ ਆ ਉਸਦਾ ਬੱਚੇ ਦਾ ਨਾਮ ਕੀ ਪ੍ਰਿੰਸ ਨਾਮ ਹੈ ਪ੍ਰਿੰਸ ਇਹ ਸ਼ਰਾਰਤੀ ਅੰਸਰਾਂ ਨੇ ਮਾਰੇ ਜਾਂ ਕਿੱਦਾਂ ਤੇ ਸ਼ਰਾਰਤੀ ਮਾਰੇ ਆ ਉਹਨਾਂ ਜੀ ਇਹ ਤਾਂ ਕੋਈ ਹੋਰ ਵੀ ਕਿੰਨੇ ਲੋਕਾਂ ਨੇ ਲੱਗੇ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ ਇੱਥੇ ਤੱਕ ਜਿਹੜਾ ਟ੍ਰੇਨ ਚ ਲਾ ਰਹੇ ਸੀ ਡਰਾਈਵਰ ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਟ੍ਰੇਨ ਸਰ 77 ਜੈਕਸਪ੍ਰੈਸ ਸੀ ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ ਮੇਰੇ ਘਰ ਦੇ ਤਿੰਨ ਮੈਂਬਰ ਸੀਗੇ ਦੋ ਜੁਆਗ ਸੀਗੇ ਪੰਜ ਨੰਬਰ ਸੀ ਜਿਹੜੇ ਆ ਰਹੇ ਸੀ ਮੇਰੇ ਬ੍ਰਦਰ ਆ ਰਹੇ ਸੀਗਾ ਉਹਦਾ ਨਾਮ ਰਘੁਵੰਤ ਸਾ ਮੇਰੀ ਮਾਂ ਮਾਰੀ ਸੀ ਉਹਨਾਂ ਦਾ ਨਾਮ ਰੱਜੂ ਦੇਵੀ ਆ ਮੇਰੀ ਸਿਸਟਰ ਆ ਰਹੀ ਸੀਗਾ ਨਾਮ ਸੁਮિતા ਕੁਮਾਰੀ ਆ ਤੇ ਇਹ ਮੇਰਾ ਛੋਟਾ ਪੁੱਣ ਜਾ ਰਿਹਾ ਸੀਗਾ ਉਹਦਾ ਨਾਮ ਪ੍ਰਿੰਸ ਹੈ ਜਿਹਦੇ ਲੱਗੀ ਸੱਟ ਤੇ ਹਜੇ ਇੱਕ ਕੁੜੀ 13-14 ਜਨਾਂ ਦੀ ਆ ਉਹਦਾ ਨਾਮ ਯਾਦ ਨਹੀਂ ਆ ਰਿਹਾ ਠੀਕ ਲਿਜਾਣਾ ਲਾਈਫ ਦੇ ਲਈ ਅਸੀਂ ਥਾਪੜ ਦੀ ਰਿਪੋਰਟ